ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਸਦਕਾ ਜੋ ਯੂਰਪ ਪ੍ਰਚਾਰ ਫੇਰੀ ਦੇ ਦਰਮਿਆਨ ਸਭ ਤੋਂ ਪਹਿਲੋਂ ਜੋ ਦੀਵਾਨ ਏਥਨਸ ਸ਼ਹਿਰ ਗ੍ਰੀਸ ਦੇ ਵਿੱਚ ਪ੍ਰਾਰੰਭ ਹੋਏ, ਗੁਰਮੁਖ ਪਿਆਰਿਆਂ ਦੇ ਕੋਲੋਂ ਪਤਾ ਲੱਗਾ ਕਿ ਇੱਥੋਂ ਦਾ ਜੰਮਪਲ, ਜਿਨ੍ਹਾਂ ਦਾ ਅਕਸਰ ਜ਼ਿਕਰ ਸ਼੍ਰੀਮਾਨ ਗਿਆਨੀ ਸੰਤ ਸਿੰਘ ਜੀ ਮਸਕੀਨ ਆਪਣੀ ਕਥਾ ਦੇ ਵਿੱਚ ਕਰਦੇ, ਸੁਕਰਾਤ ਸੰਤ, ਉਹ ਇੱਥੋਂ ਦਾ ਜੰਮਪਲ ਸੀ ਤੇ ਇੱਥੇ ਹੀ ਉਹਨਾਂ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ। ਉਹਨਾਂ ਦੇ ਉਹ ਸਥਾਨ ਦੇ ਦਰਸ਼ਨ ਕਰਨ ਦੀ ਲਾਲਸਾ ਹੋਈ। ਅੱਜ ਸਾਡੇ ਨਾਲ ਸਤਿਕਾਰਯੋਗ ਭਾਈ ਸਾਹਿਬ ਭਾਈ ਰਾਜਵੀਰ ਸਿੰਘ ਹੋਣੀ, ਭਾਈ ਗੁਰਮੁਖ ਸਿੰਘ ਜੀ ਹੋਣੀ, ਸਾਰੇ ਸਿੰਘ। ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਪਰ ਜਿਹੜਾ ਸੁਕਰਾਤ ਜੀ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ ਤੇ ਇਹਨਾਂ ਦੇ ਚਰਚ ਦੇ ਵਿੱਚ ਇਹ ਹੁਕਮ ਹੋਇਆ ਸੀ ਕਿ ਤੁਸੀਂ ਜਾਂ ਇਹ ਦੇਸ਼ ਛੱਡ ਕੇ ਚਲੇ ਜਾਓ ਜਾਂ ਤੁਸੀਂ ਜ਼ਹਿਰ ਦਾ ਪਿਆਲਾ ਪੀ ਲਓ। ਤਾਂ ਉਹਨੇ ਆਪਣੇ ਗਿਆਨ ਦੇ ਵਿੱਚ ਇਹ ਗੱਲ ਕਹੀ ਕਿ ਜਿਸ ਜਗ੍ਹਾ ਦੇ ਉੱਪਰ ਵੀ ਜਾਵਾਂਗਾ, ਸੱਚ ਬੋਲਣ ਵਾਲਿਆਂ ਦੇ ਵਾਸਤੇ ਕੋਈ ਰਾਜ ਭਾਗ ਨਹੀਂ ਹੁੰਦੇ, ਜ਼ਹਿਰ ਦੇ ਪਿਆਲੇ ਹੀ ਹੁੰਦੇ ਆ ਤੇ ਇੱਥੇ ਹੀ ਪੀਣਾ ਮੈਨੂੰ ਜਾਇਜ਼ ਹੈ।
ਵਾਹਿਗੁਰੂ।
ਤਾਂ ਜਿਨ੍ਹਾਂ ਪਰੰਪਰਾਵਾਂ ਦਾ ਜਾਂ ਪਖੰਡਵਾਦ ਦਾ ਉਹਨਾਂ ਨੇ ਖੰਡਨ ਕੀਤਾ, ਅਖੀਰ ਨੂੰ ਇਸ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਔਰ ਇੱਥੇ ਹੀ ਜ਼ਹਿਰ ਦਾ ਪਿਆਲਾ ਪੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਉਹ ਇਸ ਸੰਸਾਰ ਦੇ ਵਿੱਚੋਂ ਰੁਖਸਤ ਹੋਏ ਚਲੇ ਗਏ। ਪਰ ਅੱਜ ਵੀ ਇਹ ਉਹ ਜਗ੍ਹਾ ਇਹ ਗੱਲ ਦਰਸਾਉਂਦੀ ਹੈ ਕਿ ਜਿਸ ਨੇ ਸੱਚ ਬੋਲਣਾ ਹੈ ਉਸ ਦੇ ਵਾਸਤੇ ਜ਼ਹਿਰ ਦੇ ਪਿਆਲੇ ਹੁੰਦੇ, ਨਾ ਕਿ ਰਾਜ ਭਾਗ। ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਨਾ ਵੀ ਜਿਨ੍ਹਾਂ ਨੇ ਬਾਣੀ ਦਾ ਪ੍ਰਚਾਰ ਕਰਨਾ ਹੈ ਉਹ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਪੜ੍ਹ ਲਵੇ, ਤੇ ਜਿਹਨੇ ਸਿੰਘਾਂ ਦੀ ਸੇਵਾ ਕਰਨੀ ਹੈ ਉਹ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਪੜ੍ਹ ਲਵੇ, ਫਿਰ ਸੇਵਾ ਕਰੇ।
ਵਾਹਿਗੁਰੂ।
ਵਾਹਿਗੁਰੂ।
ਸੋ ਇਸੇ ਪ੍ਰਕਾਰ ਇਹਨਾਂ ਨੇ ਜਦੋਂ ਪਖੰਡਵਾਦ ਦਾ ਖੰਡਨ ਕੀਤਾ ਤੇ ਅਖੀਰਕਾਰ ਨੂੰ ਧੋਖੇ ਦੇ ਨਾਲ ਜ਼ਹਿਰ ਦਾ ਪਿਆਲਾ ਪਿਆ ਕਰਕੇ ਇਹਨਾਂ ਨੂੰ ਇਸ ਸੰਸਾਰ ਦੇ ਵਿੱਚੋਂ ਇਹਨਾਂ ਦੀ ਜੀਵਨ ਲੀਲਾ ਸਮਾਪਤ ਕੀਤੀ। ਅੱਜ ਸੁਭਾਗ ਹੋਇਆ ਕਿ ਐਸੇ ਸਥਾਨਾਂ ਦੇ ਦਰਸ਼ਨ ਕਰਨ ਦਾ, ਜਿਸ ਜਗ੍ਹਾ ਦੇ ਉੱਪਰ ਸੰਤ ਸੁਕਰਾਤ ਜੀ ਸਮਾਏ ਸਨ, ਇਹ ਉਹੋ ਹੀ ਜੇਲ੍ਹ ਹੈ।
ਅੰਦਰੋਂ ਖਾ ਦੇ।
ਅੱਜ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰੋਂ।